ਹਾਂਜੀ ਬਾਬਾ ਜੀ, ਅੱਜ ਦੇ ਮਾਮਲੇ ਤੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਲਾ ਜਿਹੜਾ ਮਸਲਾ, ਇਹ ਅੱਠ ਤਿੰਨ ਦੋ ਹਜ਼ਾਰ ਸਤਾਰਾਂ ਨੂੰ ਕੋਟ ਫੱਤੇ ਦੋ ਜਵਾਕ ਬਲੀ ਦੇਤੇ ਸੀ ਲਖਵਿੰਦਰ ਸਿੰਘ ਲੱਖੀ ਤੰਤਰ ਦੇ ਕਹਿਣ ਤੇ ਪਰਿਵਾਰ ਵੱਲੋਂ। ਉਹਨਾਂ ਦੋਸ਼ੀਆਂ ਨੂੰ ਸੱਤ ਸਾਲ ਕੇਸ ਲੜ ਕੇ ਸਜ਼ਾ ਕਰਾਈ, ਮਹਾਰਾਜ ਨੇ ਬਲ ਤੋਂ ਬਖਸ਼ਿਆ, ਉਮਰ ਕੈਦ ਕਰਾਈ ਸੀ। ਉਹਦੇ ਵਿੱਚ ਲੱਖੀ ਤੰਤਰ ਕਿਹੜਾ ਦੋ ਸਾਲ ਤੋਂ ਟਰਮ ਬੇਲ ਲੈਤੀ, ਪਰੋਲ ਤੇ ਆ ਕੇ ਤੇ ਫਰਾਰ ਚੱਲ ਰਿਹਾ। ਅਸੀਂ ਉਹਦੀ ਬਾਰ-ਬਾਰ ਸੰਬੰਧਿਤ ਥਾਣੇ ਨੂੰ, ਸੰਬੰਧਿਤ ਡੀਐਸਪੀਆਂ ਨੂੰ ਬਾਰ-ਬਾਰ ਲਿਖਤੀ ਦਰਖਾਸਤਾਂ ਦਿੱਤੀਆਂ ਵੀ ਲਖਵਿੰਦਰ ਸਿੰਘ ਲੱਖੀ ਤੰਤਰ ਖੁੱਲਾ ਘੁੰਮ ਰਿਹਾ, ਸ਼ਰੇਆਮ ਉਹ ਪਿੰਡ ਆਉਂਦਾ, ਸ਼ਰੇਆਮ ਉਹ ਪੀਰਖਾਨੇ ਚ ਆਉਂਦਾ, ਪਰ ਉਹ ਤੇ ਕੋਈ ਕਾਰਵਾਈ ਨਹੀਂ ਕੀਤੀ। ਦੋ ਸਾਲ ਤੋਂ ਲੈ ਕੇ ਅਸੀਂ ਮਤਲਬ ਹੁਣ ਵੀ ਸੰਘਰਸ਼ ਚੱਲ ਰਿਹਾ, ਅੱਠ ਨੌਂ ਸਾਲ ਦਾ ਇਹ ਸੰਘਰਸ਼ ਆਪਣਾ ਜਿਹੜਾ ਜਾਰੀ ਆ, ਪਰ ਉਹ ਤੇ ਨਿਕਲਦਾ ਕੁਝ ਨਹੀਂ ਹੈਗਾ। ਪੁਲਿਸ ਦੀ ਜਿਹੜੀ ਭੂਮਿਕਾ, ਉਹ ਕੇਸ ਐਫ ਆਰ ਆਈ ਦਰਜ ਕਰਨ ਤੋਂ ਲੈ ਕੇ ਅੱਜ ਤੱਕ ਆ ਜਿਹੜੀ ਉਹ ਵਧੀਆ ਨਹੀਂ ਰਹੀ। ਅਸੀਂ ਉਹ ਤੋਂ ਸੰਤੁਸ਼ਟ ਨਹੀਂ। ਪਹਿਲਾਂ ਵੀ ਕੋਰਟ ਨੇ ਫੈਸਲਾ ਕੀਤਾ, ਉਹ ਬਹੁਤ ਵਧੀਆ ਫੈਸਲਾ ਆਇਆ, ਤੇ ਹੁਣ ਵੀ ਜਿਹੜਾ ਵਾਰੰਟ ਕੱਢੇ ਜੱਜ ਸਾਹਿਬ ਉਹਦੇ ਪੇਸ਼ ਹੋਏ ਅਸੀਂ ਵੀ ਸਾਡੀ ਕੋਈ ਸੁਣ ਨਹੀਂ ਰਿਹਾ ਜੀ। ਅਸੀਂ ਮਤਲਬ ਬਹੁਤ ਇਹ ਸੰਘਰਸ਼ ਕੀਤਾ ਤੇ ਇਹ ਬੰਦੇ ਨੂੰ ਸਜ਼ਾ ਕਰਾਈ। ਉਹਨਾਂ ਨੇ ਐਸਐਸਪੀ ਨੂੰ ਨਾਲ ਦੀ ਨਾਲ ਤੁਰੰਤ ਉਹਨਾਂ ਦੇ ਫੈਸਲੇ ਤੋਂ ਅਸੀਂ ਸੰਤੁਸ਼ਟ ਹਾਂ, ਜਿਹੜਾ ਮਤਲਬ ਐਕਸ਼ਨ ਲੈ ਕੇ ਤੇ ਐਸਐਸਪੀ ਨੂੰ ਨੋਟਿਸ ਭੇਜਿਆ ਵੀ ਇਸ ਬੰਦਿਆਂ ਦੀ, ਜਿਹੜੇ ਬੰਦਿਆਂ ਦੇ ਮਤਲਬ ਇਹਨਾਂ ਨੇ ਉਹਨੂੰ ਦੱਸਿਆ ਤਾਂਤਰਿਕ ਖੁੱਲ੍ਹੇਆਮ ਘੁੱਲ ਰਿਹਾ ਘੁ- ਘੁੰਮ ਰਿਹਾ ਤੇ ਕਾਰਵਾਈ ਨਹੀਂ ਹੋਈ, ਉਹ ਕਿਉਂ ਨਹੀਂ ਹੋਈ, ਉਹਨਾਂ ਦੀ ਵਿਭਾਗੀ ਕਾਰਵਾਈ ਜਿਹੜੀ ਆ ਸਾਰੀ ਅਮਲ 'ਚ ਲਿਆਂਦੀ ਜਾਵੇ ਤੇ ਸਾਨੂੰ ਜਿਹੜਾ ਉੱਨੀ ਤਰੀਕ ਤੱਕ ਬਾਰ੍ਹਵੇਂ ਮਹੀਨੇ ਦੀ ਤੱਕ ਦੱਸਿਆ ਜਾਵੇ ਦੁਬਾਰਾ ਵੀ ਕੀ ਹੋਇਆ। ਤੇ ਡੀਸੀ ਮਾਨਸਾ ਨੂੰ ਵੀ ਉਹਨਾਂ ਨੇ ਮਤਲਬ ਜਿਹੜਾ ਨੋਟਿਸ ਭੇਜਿਆ ਵੀ ਜਿਹੜੇ ਬੰਦੇ ਨੇ ਉਹਦੀ ਜ਼ਮਾਨਤ ਕਰਾਈ ਸੀ ਤੇ ਉਹਨੂੰ ਉਹਦੇ ਜਿਹੜੀ ਜ਼ਮੀਨ ਦੀ ਆ ਉਹ ਕੁਰਕੀ ਦੇ ਮਤਲਬ ਆਰਡਰ ਕੀਤੇ ਜਾਣ।
ਤੁਸੀਂ ਜਿਹੜਾ ਇਹ ਬੜੇ ਲੰਬੇ ਸਮੇਂ ਤੋਂ ਜਿਹੜਾ ਇਹ ਕੇਸ ਹੈ ਤੁਸੀਂ ਅਮ, ਲੜ ਰਹੇ ਹੋ, ਲੇਕਿਨ ਵਾਰ-ਵਾਰ ਅਜਿਹੀਆਂ ਘਟਨਾਵਾਂ ਕਿਉਂ ਹੋ ਰਹੀਆਂ, ਕਿਉਂ ਕਈ ਵਾਰ ਤੁਹਾਡੇ ਤੇ ਵੀ ਦਬਾਅ ਪਾਇਆ ਜਾਂਦਾ, ਕੀ ਕਾਰਨ?
ਕੁਛ ਨਹੀਂ ਜੀ, ਮੈਂ ਦਸ ਕੁ ਸਾਲਾਂ 'ਚ ਮੈਂ ਇੱਕ ਗੱਲ ਤਾਂ ਜ਼ਰੂਰ ਸਿੱਖਿਆ ਵੀ ਇੱਥੇ ਜਿਹੜਾ ਕੰਮ ਹੈ ਰੱਬ ਨੂੰ ਨਹੀਂ ਲੋਕ ਮੰਨ ਰਹੇ, ਪੈਸੇ ਵਾਲੇ ਪਾਸੇ ਜ਼ਿਆਦਾ ਚੱਲ ਰਹੇ ਆ। ਕੁਛ ਕੁ ਗੱਲਾਂ ਰੱਬ ਤੇ ਹੁਣ ਵੀ ਜਿਹੜਾ ਪੈਸੇ ਵਾਲੇ ਦੇ ਜ਼ੋਰ ਆ, ਤੰਤਰਿਕ ਕੋਲੇ ਪੈਸਾ, ਉਹ ਠੱਗ ਬੰਦਾ, ਫਰਾਡ ਬੰਦਾ, ਲੋਕਾਂ ਨਾਲ ਠੱਗੀਆਂ ਮਾਰਦੀਆਂ, ਸਭ ਨੂੰ ਪਤਾ ਵੀ ਉਹ ਠੱਗੀਆਂ ਮਾਰਦਾ, ਬਸ ਉਹ ਪੈਸੇ ਦੇ ਜ਼ੋਰ ਤੇ ਹੀ ਹੁਣ ਬਾਹਰ ਆ ਤੇ ਪੈਸੇ ਦੇ ਜ਼ੋਰ ਤੇ ਹੀ ਉਹਨੇ ਪਹਿਲਾਂ ਅੱਠ ਸਾਲ ਜਿਹੜੇ ਸਾਡੇ ਸਾਨੂੰ ਕੋਰਟ ਦੇ ਧੱਕੇ ਖਵਾਏ। ਅਸਲ ਦੋਸ਼ੀ ਉਹ ਨਹੀਂ ਸੀ, ਅਸਲ ਦੋਸ਼ੀ ਤਾਂ ਅਸੀਂ ਸੀ। ਅੱਠ ਸਾਲਾਂ ਦੇ ਵਿੱਚ ਸਾਡੀ ਇੱਕ ਵੀ ਐਬਸੈਂਟ ਨਹੀਂ ਸੀ ਕੋਰਟ 'ਚ। ਅਸੀਂ ਹਾਲਾਂਕਿ ਮਦਈ ਮਦਈ ਧਿਰ ਅਸੀਂ ਸੀ, ਜਵਾਕਾਂ ਨੂੰ ਇਨਸਾਫ ਦਿਵਾਉਣ ਵਾਲੀ, ਸਾਡੀ ਕੋਈ ਐਬਸੈਂਟ ਨਹੀਂ ਸੀ ਤੇ ਉਹ ਮਤਲਬ ਅੱਠ ਸਾਲਾਂ ਦੇ ਵਿੱਚ ਦੀ ਉਹਦੀਆਂ ਬਹੁਤ ਜ਼ਿਆਦਾ ਐਬਸੈਂਟਾਂ ਸੀ, ਤਕਰੀਬਨ ਇੱਕ ਅੱਧੀ ਤਰੀਕ ਛੱਡ ਕੇ ਉਹਦੀ ਐਪਲੀਕੇਸ਼ਨ ਹੁੰਦੀ ਸੀ।
ਜਿਹੜਾ ਇਹ ਬੱਚਿਆਂ ਦਾ ਹੱਤਿਆਕਾਂਡ ਦਾ ਜਿਹੜਾ ਕੇਸ ਹੈ ਤੁਸੀਂ ਲੰਬੇ ਸਮੇਂ ਤੋਂ ਲੜ ਰਹੇ ਹੋ, ਕੀ ਤੁਹਾਨੂੰ ਕਿਸੇ ਹੋਰ ਵੀ ਸਹਿਯੋਗੀ ਜਾਂ ਸੰਸਥਾ ਦਾ ਸਹਿਯੋਗ ਮਿਲਿਆ?
ਨਹੀਂ, ਜਿਹੜੇ ਸੰਸਥਾਵਾਂ ਵੱਲੋਂ ਕੋਈ ਸਹਿਯੋਗ ਨਹੀਂ ਰਿਹਾ, ਜਿਹੜੀਆਂ ਜਥੇਬੰਦੀਆਂ ਨਾਲ ਸੀਗੀਆਂ ਉਹ ਵੀ ਨਹੀਂ ਨਾਲ ਰਹੀਆਂ। ਐਂਡ ਤੱਕ ਤਾਂ ਮੈਂ ਤੇ ਬਲਜਿੰਦਰ ਕੋਟਭਾਰੀ ਰਹਿ ਗਏ, ਇੱਕ ਸਰਜੀਤ ਫੂਲ ਰਹਿ ਗਏ ਸੀ, ਬਾਕੀ ਤਾਂ ਤਕਰੀਬਨ ਛੱਡ ਛੁੱਡ ਹੀ ਗਏ ਸੀ ਸਾਰੇ। ਸਹਿਯੋਗ ਬਸ ਕੁਛ ਨਹੀਂ, ਜਿਹੜੇ ਸਾਡੇ ਪਰਸਨਲ ਮਤਲਬ ਹੈਗੇ ਨੇ ਮਿੱਤਰ ਨੇ ਕੋਈ, ਉਹਨਾਂ ਨੇ ਕੋਈ ਸਾਡਾ ਮਾਇਆ ਦਾ ਥੋੜਾ ਬਹੁਤਾ ਸਹਿਯੋਗ ਕੀਤਾ, ਜਾਂ ਪਿੰਡ ਦੇ ਜਿਹੜੇ ਬਾਹਰ ਗਏ ਮੇਰੇ ਕੋਟ ਫੱਤੇ ਦੇ, ਉਹਨਾਂ ਨੇ ਥੋੜਾ ਬਹੁਤਾ ਸਹਿਯੋਗ ਜਿੰਨਾ ਕੁ ਕਰ ਸਕਦੇ ਵਧੀਆ ਕਰਿਆ, ਤੇ ਊਂ ਤਾਂ ਸਾਰਾ ਇਹ ਜਿਹੜਾ ਚੱਲਿਆ ਖਰਚ ਹੋਇਆ ਜਾਂ ਕੋਲੋਂ ਹੀ ਕਰਿਆ।
ਹੁਣ ਜਿਹੜਾ ਇਹ ਤਾਂਤਰਿਕ ਹੈ, ਪੈਰੋਲ ਤੇ ਆਇਆ ਸੀ, ਫਰਾਰ ਹੈ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਫੜਨ ਜੀ ਪ੍ਰਸ਼ਾਸਨ ਉਹਨੂੰ ਫੜੇ। ਉਹਦਾ ਬਹੁਤ ਵੱਡਾ ਫਰਾਡ ਕੀਤਾ ਉਹਨੇ, ਆਪਦੀ ਮਾਂ ਦੀਆਂ ਗਲਤ ਡਾਕੂਮੈਂਟ ਤਿਆਰ ਕੀਤੇ ਆ ਵੀ ਇਹ ਮਤਲਬ ਅਹ, ਇਹਦਾ ਬੱਚੇਦਾਨੀ ਦੇ ਵਿੱਚ ਕੈਂਸਰ ਆ। ਉਹ ਚੜ੍ਹਦੀ ਕਲਾ ਚ ਨੇ, ਉਹਦੇ ਮਾਤਾ ਜੀ ਚੜ੍ਹਦੀ ਕਲਾ 'ਚ ਹੀ ਰਹਿਣ ਵਿਚਾਰੇ, ਉਹਨਾਂ ਦਾ ਕੀ ਕਸੂਰ ਆ? ਉਹ ਅੱਜ ਵੀ ਘੁੰਮ ਰਹੇ ਆ, ਉਹ ਵੀ ਸਾਰਾ ਉਹਦਾ ਫਰਾਡ ਆ। ਉਹਦੀ ਜਾਂਚ ਹੋਣੀ ਚਾਹੀਦੀ ਆ ਵੀ ਉਹ ਕਿਉਂ, ਉਹਨੇ ਕਿੱਥੋਂ ਅਗਰਸੈਨ ਯੂਨੀਵਰਸਿਟੀ 'ਚ ਉਹਨੇ ਗਲਤ ਡਾਕੂਮੈਂਟ ਤਿਆਰ ਕਰਾਏ, ਬਹੁਤ ਵੱਡੀ ਗੱਲ ਆ। ਅਗਰਸੈਨ ਯੂਨੀਵਰਸਿਟੀ ਕਿਹੜਾ ਛੋਟੀ ਗੱਲ, ਉੱਥੋਂ ਗਲਤ ਡਾਕੂਮੈਂਟ ਤਿਆਰ ਕਰਾਏ। ਉਹਦੀ ਮਾਂ ਅੱਜ ਵੀ ਤੰਦਰੁਸਤ ਆ, ਕੋਈ ਕੈਂਸਰ ਨਹੀਂ ਉਹਨੂੰ, ਹੋਵੇ ਵੀ ਨਾ, ਮਹਾਰਾਜ ਕਿਰਪਾ ਰੱਖੇ, ਸਾਰੀਆਂ ਮਾਵਾਂ ਤੇ ਚੜ੍ਹਦੀ ਕਲਾ ਰੱਖੇ, ਉਹ ਉਹ ਤੇ ਵੀ ਚੜ੍ਹਦੀ ਕਲਾ ਹੋਵੇ। ਚਲੋ ਆਪਣਾ ਉਹ ਆ।